ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਗੱਲ ਅਗਲੇ ਦਸ ਕੁ ਦਿਨਾਂ ਦੀ ਕਰਾਂਗੇ, ਯਾਨੀ ਕਿ ਅੱਜ ਛੇ ਤਰੀਕ ਹੈ ਤੇ ਪੰਦਰਾਂ ਫਰਵਰੀ ਤੱਕ ਮੌਸਮ ਪੰਜਾਬ ਦਾ ਪਲੱਸ ਨਾਲ ਲੱਗਦੇ ਖੇਤਰਾਂ ਦਾ ਕਿਵੇਂ ਦਾ ਰਹਿ ਸਕਦਾ ਹੈ, ਤੁਹਾਨੂੰ ਦੱਸਾਂਗੇ। ਸੋ ਇਸ ਲਈ ਜੀ ਤਾਜ਼ਾ ਸੈਟੇਲਾਈਟ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਜੀ। ਫਰਵਰੀ ਛੇ ਦਾ ਅੱਜ ਦਿਨ ਹੈ, ਸਵੇਰ ਦੇ ਲਗਭਗ ਸਵਾ ਦਸ, ਸਾਢੇ ਦਸ ਵਜਣ ਜਾ ਰਹੇ ਆ। ਪੰਜਾਬ ਦੀ ਗੱਲ ਕਰੀਏ ਜੀ, ਹਰਿਆਣੇ ਦੀ ਕਰੀਏ, ਰਾਜਸਥਾਨ ਦੀ ਕਰੀਏ, ਯੂਪੀ ਦੀ ਕਰੀਏ, ਬਿਹਾਰ ਦੀ ਕਰੀਏ, ਮੱਧ ਪ੍ਰਦੇਸ਼ ਦੀ ਕਰੀਏ, ਰਾਜਸਥਾਨ ਦੇ ਬਹੁਤੇ ਖੇਤਰਾਂ ਦੀ ਕਰੀਏ ਤੇ ਉੱਤਰ ਭਾਰਤ ਦੇ ਬਹੁਤੇ ਖੇਤਰਾਂ ਦੇ ਵਿੱਚ ਮੌਸਮ ਅੱਜ ਬਿਲਕੁਲ ਸਾਫ਼ ਹੈ। ਧੁੰਦ ਵਾਲੇ ਪੱਖ ਤੋਂ ਬਿਲਕੁਲ ਧੁੰਦ ਅੱਜ ਕਿਤੇ ਵੀ ਨਹੀਂ ਹੈ। ਹਲਕੀ ਜਿਹੀ ਧੁੰਦ ਕਿਤੇ ਕਿਤੇ ਕੁਛ ਟਾਵੇਂ ਟਾਵੇਂ ਖੇਤਰਾਂ ਦੇ ਵਿੱਚ ਬਣੀ ਹੋਈ ਆ, ਉੱਥੇ ਵੀ ਧੁੰਦ ਉੱਡ ਜਾਣੀ ਹੈ ਤੇ ਅੱਜ ਬਹੁਤੇ ਖੇਤਰਾਂ ਦੇ ਵਿੱਚ ਧੁੱਪ ਲੱਗਣ ਦਾ ਅਨੁਮਾਨ ਹੈ, ਭਾਵੇਂ ਉਹ ਪੰਜਾਬ ਹੈ, ਭਾਵੇਂ ਉੱਤਰ ਭਾਰਤ ਦੇ ਬਹੁਤੇ ਖੇਤਰ ਹੈ। ਸੋ ਆਉਂਦੇ ਦਿਨਾਂ ਦੇ ਦਰਮਿਆਨ ਵੀ ਧੁੰਦ ਦੇ ਹੁਣ ਚਾਂਸ ਜਿਹੜੇ ਆ ਬਹੁਤ ਘਟਦੇ ਜਾ ਰਹੇ ਆ। ਧੁੰਦ ਦਾ ਕਹਿ ਸਕਦੇ ਹਾਂ ਕਿ ਆਖਰੀ ਦੌਰ ਹੈ ਜਿਹੜਾ ਉਹ ਹੁਣ ਲੰਘ ਚੁੱਕਿਆ। ਧੁੰਦ ਜੇਕਰ ਪੈਂਦੀ ਵੀ ਹੈ ਤੇ ਹਲਕੀ ਫੁਲਕੀ ਜਿਹੀ ਕਿਤੇ ਟਾਵੇਂ ਟਾਵੇਂ ਖੇਤਰਾਂ ਦੇ ਵਿੱਚ ਵੇਖਣ ਨੂੰ ਮਿਲੇਗੀ ਆਉਂਦੇ ਦਿਨਾਂ ਦੇ ਦਰਮਿਆਨ, ਤੇ ਬਾਕੀ ਬਹੁਤੇ ਖੇਤਰਾਂ ਦੇ ਵਿੱਚ ਹੁਣ ਧੁੱਪ ਲੱਗਣ ਦੇ ਆਸਾਰ ਜਿਹੜੇ ਆ ਬਣਦੇ ਜਾਪ ਰਹੇ ਨੇ। ਸੋ ਆਉਂਦੇ ਦਿਨਾਂ ਦੇ ਦਰਮਿਆਨ ਜੀ ਜੇਕਰ ਸਿਸਟਮ ਵਾਲੇ ਪੱਖ ਤੋਂ ਦੇਖੀਏ, ਪੱਛਮੀ ਸਿਸਟਮ ਇੱਕ ਲੰਘ ਕੇ ਗਿਆ ਅਤੇ ਅਗਲਾ ਜਿਹੜਾ ਸਿਸਟਮ ਹੁਣ ਆਉਂਦਾ ਜਾਪ ਰਿਹਾ ਉਹ ਬਾਰਾਂ ਤੋਂ ਲੈ ਕੇ ਪੰਦਰਾਂ ਫਰਵਰੀ ਦੇ ਵਿਚਕਾਰ ਆਉਂਦਾ ਜਾਪ ਰਿਹਾ। ਤੇਰਾਂ ਚੌਦਾਂ ਨੂੰ ਆ ਸਕਦਾ, ਬਾਰਾਂ ਤੇਰਾਂ ਨੂੰ ਆ ਸਕਦਾ। ਫਿਲਹਾਲ ਉਹ ਵੀ ਕੋਈ ਐਕਟਿਵ ਸਿਸਟਮ ਨਹੀਂ ਹੈ, ਹਲਕੇ ਲੈਵਲ ਦਾ ਸਿਸਟਮ ਹੈ। ਕਿਤੇ ਕਿਤੇ ਟਾਵੇਂ ਟਾਵੇਂ ਰੂਪ ਦੇ ਵਿੱਚ ਹਲਕੇ ਛਿੱਟੇ ਛਰਾਟੇ ਦਿੰਦਾ ਹੋਇਆ ਉਹਨੇ ਵੀ ਅੱਗੇ ਪਹਾੜਾਂ ਵੱਲ ਨੂੰ ਕੂਚ ਕਰ ਜਾਣਾ। ਇਹਨਾਂ ਦੇ ਧੁੱਪਾਂ ਲੱਗਣ ਦੇ ਬਾਵਜੂਦ ਠੰਡ ਦੇ ਵਿੱਚ ਕੋਈ ਰਾਹਤ ਨਹੀਂ ਹੈ। ਹਵਾਵਾਂ ਜਿਹੜੀਆਂ ਨੇ ਅੱਜ ਵੀ ਉੱਤਰ ਪੱਛਮ ਦੀਆਂ ਚੱਲਦੀਆਂ ਰਹਿਣੀਆਂ ਨੇ ਅਤੇ ਸੀਤ ਹਵਾਵਾਂ ਚੱਲਣ ਕਰਕੇ ਠੰਡ ਉਸੇ ਤਰ੍ਹਾਂ ਬਰਕਰਾਰ ਹੈ। ਹਾਲਾਂਕਿ ਦਿਨ ਥੋੜ੍ਹੇ ਬਹੁਤ ਨਿੱਘ ਭਰੇ ਨੇ, ਪਰ ਰਾਤਾਂ ਜਿਹੜੀਆਂ ਉਸੇ ਤਰ੍ਹਾਂ ਠੰਡੀਆਂ ਨੇ ਅਤੇ ਆਥਣ ਸਵੇਰੇ ਠੰਡਕ ਜਿਹੜੀ ਆ ਬਰਕਰਾਰ ਹੈ। ਸੋ ਅੱਜ ਜਿਵੇਂ ਕਿ ਤੁਹਾਨੂੰ ਅਸੀਂ ਕਿਹਾ ਸੀ ਕਿ ਕੋਹਰਾ ਕੁਛ ਖੇਤਰਾਂ ਦੇ ਵਿੱਚ ਵੇਖਣ ਨੂੰ ਮਿਲੇਗਾ, ਕੋਹਰਾ ਕੁਛ ਕੁ ਟਾਵੇਂ ਟਾਵੇਂ ਖੇਤਰਾਂ ਦੇ ਵਿੱਚ ਅੱਜ ਵੇਖਣ ਨੂੰ ਮਿਲਿਆ ਅਤੇ ਆਉਂਦੇ ਦਿਨਾਂ ਦੇ ਦਰਮਿਆਨ ਵੀ ਸਵੇਰ ਵੇਲੇ ਕੋਹਰਾ ਕੁਛ ਖੇਤਰਾਂ ਦੇ ਵਿੱਚ ਵੇਖਣ ਨੂੰ ਮਿਲ ਸਕਦਾ ਹੈ। ਸੋ ਜੋ ਮੌਸਮ ਵਿਭਾਗ ਕੀ ਕਹਿੰਦਾ ਜੀ, ਮੌਸਮ ਵਿਭਾਗ ਵੱਲੋਂ ਹੁਣ ਕੋਈ ਅਲਰਟ ਨਹੀਂ ਹੈ ਫਿਲਹਾਲ। ਅਗਲੇ ਚਾਰ ਪੰਜ ਦਿਨ ਹੁਣ ਠੀਕ ਠਾਕ ਬਣੇ ਰਹਿਣੇ ਆ, ਨਾ ਮੀਂਹ ਵਾਲੇ ਪੱਖ ਤੋਂ ਨਾ ਧੁੰਦ ਵਾਲੇ ਪੱਖ ਤੋਂ ਕੋਈ ਕਿਸੇ ਤਰ੍ਹਾਂ ਦਾ ਅਲਰਟ ਨਹੀਂ ਹੈ ਅਤੇ ਨਾ ਕੋਈ ਸਿਸਟਮ ਆਉਂਦਾ ਜਾਪ ਰਿਹਾ। ਇੱਦਾਂ ਹੀ ਜਿਹੜਾ ਸਿਸਟਮ ਇਹ ਚੱਲਦਾ ਰਹਿਣਾ ਜੀ, ਧੁੱਪਾਂ ਲੱਗਦੀਆਂ ਰਹਿਣਗੀਆਂ। ਆਥਣ ਸਵੇਰੇ ਜਿਹੜੇ ਆ ਕਿਤੇ ਕਿਤੇ ਟਾਵੇਂ ਟਾਵੇਂ ਰੂਪ ਦੇ ਵਿੱਚ ਕੋਹਰਾ ਵੇਖਣ ਨੂੰ ਮਿਲ ਸਕਦਾ, ਕੁਛ ਹਲਕੀ ਧੁੰਦ ਕੁਛ ਖੇਤਰਾਂ ਦੇ ਵਿੱਚ ਵੇਖਣ ਨੂੰ ਮਿਲ ਸਕਦੀ ਹੈ। ਬਾਕੀ ਦਿਨਾਂ ਦੇ ਵਿੱਚ ਧੁੱਪਾਂ ਜਿਹੜੀਆਂ ਨੇ ਲੱਗਦੀਆਂ ਰਹਿਣਗੀਆਂ ਅਤੇ ਅੱਗੇ ਆਉਣ ਵਾਲੇ ਦਿਨਾਂ ਦੇ ਦਰਮਿਆਨ ਥੋੜ੍ਹਾ ਬਹੁਤ ਟੈਂਪਰੇਚਰ ਵੀ ਥੋੜ੍ਹਾ ਤਾਂਹ ਨੂੰ ਜਾਣਾ ਸ਼ੁਰੂ ਕਰ ਦੇਗਾ ਅਤੇ ਫਰਵਰੀ ਦੇ ਮੱਧ ਤੱਕ ਕਹਿ ਸਕਦੇ ਹਾਂ ਇੱਕ ਦੋ ਡਿਗਰੀ ਦਾ ਜਿਹੜਾ ਇਜ਼ਾਫਾ ਹੈ ਟੈਂਪਰੇਚਰ ਦੇ ਵਿੱਚ ਉਹ ਦਰਜ ਹੋ ਸਕਦਾ ਜੀ। ਸੋ ਇੱਕ ਆਉਂਦੇ ਦਿਨਾਂ ਦੇ ਦਰਮਿਆਨ ਜੇਕਰ ਕੋਈ ਨਵਾਂ ਸਿਸਟਮ ਆਉਂਦਾ ਜਾਂ ਸਾਨੂੰ ਲੱਗੇਗਾ ਕਿ ਕੋਈ ਤਕੜਾ ਸਿਸਟਮ ਆ ਰਿਹਾ ਤਾਂ ਉਹਦੀ ਵੀ ਅਪਡੇਟ ਤੁਹਾਡੇ ਨਾਲ ਸਾਂਝੀ ਕੀਤੀ ਜਾਵੇਗੀ। ਫਿਲਹਾਲ ਬਾਰਾਂ ਤੇਰਾਂ ਵਾਲਾ ਸਿਸਟਮ ਹਲਕੇ ਲੈਵਲ ਦਾ ਜੀ ਅਤੇ ਉਹਦੇ ਵਿੱਚ ਜੇਕਰ ਕੋਈ ਤਬਦੀਲੀ ਆਉਂਦੀ ਹੈ, ਇਹ ਵੀ ਤੁਹਾਨੂੰ ਮੌਕੇ 'ਤੇ ਅਸੀਂ ਅਪਡੇਟ ਕਰ ਦਿਆਂਗੇ। ਇਜਾਜ਼ਤ ਦਿਓ ਜੀ, ਧੰਨਵਾਦ, ਸ਼ੁਕਰੀਆ।